ਤਾਬੂਤ ਦੇ ਇੱਕ ਪਾਸੇ ਬੈਠ ਕੇ ਰੋ ਰਹੀ ਮਾਂ ਤੇ ਸੋਗ 'ਚ ਡੁੱਬੇ ਪਰਿਵਾਰ ਨੂੰ ਦਿਲਾਸਾ ਦੇ ਰਹੇ ਰਿਸ਼ਤੇਦਾਰ। ਇਹ ਤਸਵੀਰਾਂ ਹਨ ਜ਼ਿਲ੍ਹਾ ਬਰਨਾਲਾ ਦੇ ਅਧੀਨ ਆਉਂਦੇ ਪਿੰਡ ਬੇਲਾ ਦੀਆਂ। ਇਹ ਪਰਿਵਾਰ ਆਪਣੇ ਇਕਲੌਤੇ ਕਮਾਊ ਪੁੱਤ ਜਸਪ੍ਰੀਤ ਸਿੰਘ ਜੱਸਾ ਦੇ ਵਿਯੋਗ ਵਿੱਚ ਰੋ ਰਿਹਾ ਹੈ। ਆਪਣੇ ਘਰ ਦੇ ਹਾਲਾਤ ਸੁਧਾਰਨ ਤੇ ਘਰ ਦਾ ਕਰਜ਼ਾ ਖਤਮ ਕਰਨ ਲਈ ਜਸਪ੍ਰੀਤ ਕਰੀਬ ਢਾਈ ਸਾਲ ਪਹਿਲਾਂ ਸਾਊਦੀ ਅਰਬ ਗਿਆ ਸੀ, ਪਰ ਤਿੰਨ ਮਹੀਨੇ ਪਹਿਲਾਂ ਉਸ ਦੀ ਇੱਕ ਗੰਭੀਰ ਬਿਮਾਰੀ ਕਾਰਨ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਵੱਲੋਂ ਤਰਾਨਵੇਂ ਦਿਨ ਪਹਿਲਾਂ ਫੌਤ ਹੋਏ ਪੁੱਤ ਨੂੰ ਵਾਪਸ ਘਰ ਲਿਆਉਣ ਲਈ Bhagwant Mann ਅਤੇ ਕੁਲਵੰਤ ਸਿੰਘ ਪੰਡੋਰੀ ਨਾਲ ਗੱਲ ਕੀਤੀ ਗਈ ਸੀ, ਪਰ ਦੋਵੇਂ ਆਗੂਆਂ ਵੱਲੋਂ ਪਰਿਵਾਰ ਨੂੰ ਕੋਈ ਹੱਥ ਪੱਲਾ ਨਾ ਫੜਾਇਆ ਗਿਆ, ਜਿਸ ਕਾਰਨ ਨਿਰਾਸ਼ ਹੋਏ ਪਰਿਵਾਰ ਵੱਲੋਂ ਹੈਲਪਿੰਗ ਹੈਲਪਲੈਸ ਸੰਸਥਾ ਨਾਲ ਸੰਪਰਕ ਕੀਤਾ ਗਿਆ।
ਪਹਿਲਾਂ ਆਪਣਾ ਐਮਪੀ ਭਗਵੰਤ ਸਿੰਘ ਮਾਨ ਜੀ ਨੂੰ ਅਪੀਲ ਕੀਤੀ, ਇੱਥੋਂ ਦਾ ਐਮਐਲਏ ਲੋਕਲ ਕੁਲਵੰਤ ਸਿੰਘ ਪੰਡੋਰੀ ਉਹਨਾਂ ਨੂੰ ਅਪੀਲ ਕੀਤੀ। ਸਾਨੂੰ ਮਹੀਨਾ ਡੇਢ ਮਹੀਨਾ ਕੋਈ ਉਹਨਾਂ ਨੇ ਰਸਤਾ ਨਾ ਲੱਭਿਆ। ਫਿਰ ਅਸੀਂ ਬਲਵੰਤ ਸਿੰਘ ਰਾਮੂ ਵਾਲੇ ਤੱਕ ਪਹੁੰਚ ਕੀਤੀ, ਫਿਰ ਉਹਨਾਂ ਨੇ ਸਾਡੀ ਹੈਲਪ ਕੀਤੀ ਅਤੇ ਸਾਡੇ ਡੈੱਡ ਬੋਡੀਆਂ ਅੱਜ ਇੱਥੇ ਤਰਾਨਵੇਂ ਦਿਨਾਂ ਬਾਅਦ ਇੱਥੇ ਪਿੰਡ ਬੀਹਲੇ ਪਹੁੰਚੀਆਂ। ਇੱਕ ਲੋਪੋ ਦਾ ਮੁੰਡਾ ਜਸਵਿੰਦਰ ਸਿੰਘ, ਉਹਦੀ ਅਸੀਂ ਧੰਨਵਾਦ ਕਰਦੇ ਹਾਂ ਬਲਵੰਤ ਸਿੰਘ ਰਾਮੂ ਵਾਲੇ ਦਾ, ਜਿਨ੍ਹਾਂ ਨੇ ਸਾਡੀਆਂ ਡੈੱਡ ਬੋਡੀਆਂ ਲਿਆਉਣ 'ਚ ਬਹੁਤ ਮਦਦ ਕੀਤੀ। ਇਹ ਜੀ ਸਰਕਾਰਾਂ ਨੂੰ ਚਾਹੀਦਾ ਇੱਥੇ ਰੁਜ਼ਗਾਰ ਮੁਹੱਈਆ ਕਰਾਉਣ, ਤਾਂ ਆਪਣੇ ਨੌਜਵਾਨ ਆ ਜਿਹੜੇ ਉਹ ਵਿਦੇਸ਼ ਨਾ ਜਾਣ ਅਤੇ ਉੱਥੇ ਜਾ ਕੇ ਆਪਣਾ ਜਿਹੜੀਆਂ ਮੌਤਾਂ ਹੁੰਦੀਆਂ ਉਹ ਨਾ ਹੋਣ ਜੀ।
ਹੈਲਪਿੰਗ ਹੈਲਪਲੈਸ ਸੰਸਥਾ ਦੀ ਮੁਖੀ ਅਮਨਜੋਤ ਕੌਰ ਰਾਮੂਵਾਲੀਆ ਨੇ ਦੱਸਿਆ ਕਿ ਬੇਲਾ ਦੇ ਮ੍ਰਿਤਕ ਜਸਪ੍ਰੀਤ ਅਤੇ ਜ਼ਿਲ੍ਹਾ ਮੋਗਾ ਦੇ ਪਿੰਡ ਲੋਪੋਂ ਦੇ ਮ੍ਰਿਤਕ ਜਸਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਨਾਲ ਸੰਪਰਕ ਕੀਤਾ ਗਿਆ। ਮ੍ਰਿਤਕ ਬੱਚਿਆਂ ਦੀ ਦੇਹਾਂ ਘਰ ਵਾਪਸ ਲਿਆਉਣ ਦੀ ਅਰਜ਼ ਕੀਤੀ ਗਈ। ਅਮਨਜੋਤ ਕੌਰ ਰਾਮੂਵਾਲੀਆ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਸਪ੍ਰੀਤ ਸਿੰਘ ਜੱਸਾ ਤੇ ਜਸਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਦੀ ਆਰਥਿਕ ਹਾਲਤ ਵੀ ਬਹੁਤੀ ਖਰਾਬ ਹੈ, ਜਿਸ ਕਰਕੇ ਦੋਵੇਂ ਪੀੜਤ ਪਰਿਵਾਰਾਂ ਨੂੰ ਸੰਸਥਾ ਵੱਲੋਂ ਬਣਦੀ ਆਰਥਿਕ ਮਦਦ ਵੀ ਦਿੱਤੀ ਜਾਵੇਗੀ।
ਅਸੀਂ ਤਾਂ ਮੇਰੇ ਪਿਤਾ ਸਨ ਪਚਾਸੀ ਤੋਂ ਲੱਗੇ ਵੇ ਆ ਸਿੱਖਾਂ ਦੀ ਮਦਦ ਕਰਨ ਲਈ। ਸਾਡੇ ਮੁੰਡੇ ਉੱਥੇ ਮਰ ਜਾਂਦੇ ਆ ਔਰ ਅਸੀਂ ਇਹ ਡੈੱਡ ਬੋਡੀਆਂ ਲਗਾਤਾਰ ਲੈ ਕੇ ਆਉਂਦੇ ਆ। ਮੁੰਡੇ ਵੀ ਲੈ ਕੇ ਆਈਦੇ ਆ, ਜੋ ਫਸ ਜਾਂਦੇ ਆ ਬੱਚੇ, ਉਹ ਵੀ ਲੈ ਕੇ ਆਏ ਆ। ਅਸੀਂ ਕੁਛ ਪੰਜ ਛੇ ਮੁੰਡੇ ਵੀ ਲੈ ਕੇ ਆਏ ਇਸ ਮਹੀਨੇ 'ਚ। ਆਮ ਦੇਖੋ, ਗੱਲ ਇਹ ਆ ਕਿ ਇੱਥੇ ਰੁਜ਼ਗਾਰ ਨਹੀਂ ਹੈ ਔਰ ਰੁਜ਼ਗਾਰ ਨਾ ਹੋਣ ਦੇ ਕਾਰਨ ਖਾਸ ਕਰਕੇ ਜੱਟਾਂ ਦੇ ਬੱਚੇ, ਜ਼ਮੀਨਾਂ ਘਟ ਗਈਆਂ, ਵੰਡੀਆਂ ਗਈਆਂ, ਉਹਦੇ ਕਾਰਨ ਇਹ ਵਿਦੇਸ਼ਾਂ 'ਚ ਜਾਂਦੇ ਆ ਔਰ ਉੱਥੇ ਸਾਊਦੀ ਅਰਬ ਜ਼ਿਆਦਾ, ਅਰਬ ਗਲਫ ਕੰਟਰੀਜ਼ ਦੇ ਵਿੱਚ ਮੌਤਾਂ ਹੋ ਰਹੀਆਂ, ਸੋ ਉੱਥੇ ਮਰ ਜਾਂਦੇ ਆ। ਔਰ ਸਭ ਤੋਂ ਵੱਡੀ ਦੁੱਖ ਦੀ ਗੱਲ ਆ, ਸਾਡੀ ਤਾਂ ਇੰਨੀ ਜ਼ਿੰਮੇਵਾਰੀ ਆ ਕਿ ਅਸੀਂ ਇਹਨਾਂ ਨੂੰ ਆਪਦੇ ਯਤਨਾਂ ਕਰਕੇ ਡੈੱਡ ਬਾਡੀ ਲੈ ਕੇ ਆਏ ਆ ਤੇ ਪਰਿਵਾਰ ਨੂੰ ਆਖਰੀ ਦਰਸ਼ਨ ਹੋ ਗਏ।
ਜ਼ਿਕਰਯੋਗ ਹੈ ਕਿ ਪਿਛਲੇ ਦਿਨੀਂ ਇਟਲੀ ਵਿਖੇ ਇੱਕ ਪੰਜਾਬੀ ਨੌਜਵਾਨ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ।
ਵਿਦੇਸ਼ਾਂ ਵਿੱਚ ਲਗਾਤਾਰ ਹੋ ਰਹੀ ਪੰਜਾਬੀਆਂ ਦੀਆਂ ਮੌਤਾਂ ਇੱਕ ਗੰਭੀਰ ਮੁੱਦਾ ਬਣਦੀਆਂ ਜਾ ਰਹੀਆਂ ਨੇ। ਸਰਕਾਰ ਨੂੰ ਇਹਨਾਂ ਮਾਮਲਿਆਂ ਬਾਰੇ ਜਲਦ ਕੋਈ ਗੰਭੀਰ ਨੋਟਿਸ ਲੈਣਾ ਚਾਹੀਦਾ ਹੈ। Tapa Mandi ਤੋਂ ਧਰਮਿੰਦਰ ਧਾਰੀਵਾਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।